ਟੋਲ ਵਾਲਿਆਂ ਤੇ ਭਾਰੀ ਪਿਆ Shiv Sena ਪ੍ਰਧਾਨ। ਪ੍ਰਧਾਨ ਨੇ ਲੜਕੀ ਨੂੰ ਕੱਢੀਆਂ ਗੰਦੀਆਂ ਗਾਲਾਂ। ਟੋਲ ਨਾ ਦੇਣ ਤੇ ਭਖਿਆ ਵਿਵਾਦ। ਤਾਂ ਸ਼ਰੇਆਮ ਕੈਮਰੇ ਤੇ ਲੜਕੀਆਂ ਨੂੰ ਗਾਲਾਂ ਕੱਢ ਰਿਹਾ ਹੈ Shiv Sena ਦਾ ਪ੍ਰਧਾਨ, ਪਰ ਪਤਾ ਨਹੀਂ ਕਿੱਥੋਂ ਦੇ ਨੇ। ਲਾਡੋਵਾਲ ਟੂਲ ਤੇ ਜਾ ਕੇ ਟੂਲ ਦੇ ਪੈਸੇ ਨਾ ਦੇਣ ਦੀ ਗੱਲ ਆਖੀ ਤੇ ਜਦ ਲੜਕੀ ਵੱਲੋਂ ਮਨਾ ਕੀਤਾ ਗਿਆ ਤਾਂ ਪੈਸੇ ਦੇਣੇ ਪੈਣਗੇ, ਤਾਂ Shiv Sena ਪ੍ਰਧਾਨ ਵੱਲੋਂ ਪੰਗਾ ਪਾ ਲਿਆ ਕਿ ਮੇਰਾ ਕਾਰਡ ਚੱਲਦਾ ਹੈ। ਪਰ ਟੂਲ ਵਾਲੀ ਲੜਕੀ ਨਾਲ ਹੋਈ ਬਹਿਸ ਤੋਂ ਬਾਅਦ ਫਿਰ ਸ਼ੁਰੂ ਹੋਇਆ ਗਾਲੋ ਗਾਲੀ ਹੋਣ ਦਾ ਸਿਲਸਿਲਾ। ਪਹਿਲਾਂ ਵੇਖੋ ਇਹ ਸਾਰੀ ਵੀਡੀਓ।
ਭਾਜੀ, ਮਾਮਲਾ ਕੀ ਹੋਇਆ, ਮੈਨੂੰ ਦੱਸ ਦੋਗੇ?
ਭਾਜੀ, ਭਾਜੀ, ਇੱਕ ਭਾਜੀ।
ਭਾਜੀ, ਮਾੜਾ ਮਾਮਲਾ ਬਰੀਫ ਕਰਨਾ, ਹੋਇਆ ਕੀ ਸੀਗਾ?
ਹੋਇਆ ਕੀ ਹੈ?
ਜੀ, ਮੈਂ ਕਿਹਾ ਮੈਂ Shiv Sena ਦਾ ਪ੍ਰਧਾਨ ਆ।
ਥੱਲੇ ਕਰ ਲੈ।
ਮੈਂ ਵੀ ਆਰਾਮ ਜ਼ਿਆਦਾ ਬਾਰੇ ਬਾਤ ਕਰ ਰਿਹਾ।
ਅੱਛਾ ਜੀ।
ਸਾਰੇ ਤੂੰ ਬੰਦੇ ਆਪ
ਭਾਈ, ਕੁੜੀਆਂ ਨੂੰ ਗਾਲਾਂ ਕੱਢਦਾ ਤਾਂ ਮਤਲਬ
ਉਹਦਾ ਮਤਲਬ ਹੈਗਾ ਗਾਲ ਕੱਢਦਾ? ਉਹਨੂੰ ਕੋਈ ਗਾਲ ਕੱਢੀ ਆ? ਤੂੰ ਕੌਣ ਹੈ? ਗੱਲ ਕਰ ਕੇ ਜਾ ਕੇ ਉਹ ਕੁੜੀਆਂ ਪ੍ਰਧਾਨ ਆ।
ਤੇ ਵੇਖਿਆ ਤੁਸੀਂ, Shiv Sena ਪ੍ਰਧਾਨ ਕਹਿ ਰਹੇ ਨੇ ਕਿ ਪਹਿਲਾਂ ਲੜਕੀ ਵੱਲੋਂ ਗਾਲ ਕੱਢੇਗੀ ਤੇ ਫਿਰ ਪ੍ਰਧਾਨ ਸਾਹਿਬ ਨੇ ਵੀ ਗਾਲਾਂ ਕੱਢੀਆਂ ਨੇ। ਤਾਂ ਲੜਕੀ ਨੇ ਕੀ ਕੁਝ ਦੱਸਿਆ, ਉਹ ਵੀ ਸੁਣ ਲਵੋ ਤੁਸੀਂ।
ਸਰ, ਉਹਨਾਂ ਕੋਲ Shiv Sena ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈਗੀ, ਪੇਮੈਂਟ ਲੱਗਣੀ ਆ। ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਚੱਲਦਾ? ਉੱਚੀ ਉੱਚੀ ਬਹੁਤ ਜ਼ਿਆਦਾ ਬੋਲਣ ਲੱਗ ਪਏ। ਮੈਂ ਕਿਹਾ ਸਰ, ਤੁਸੀਂ ਆਰਾਮ ਨਾਲ ਗੱਲ ਕਰੋ, ਮੈਂ ਤੁਹਾਨੂੰ ਕੁਝ ਗਲਤ ਹੀ ਨਹੀਂ ਕਿਹਾ ਹੈਗਾ। ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ, ਤੁਸੀਂ ਆਫਿਸ ਜਾ ਕੇ ਗੱਲ ਕਰ ਲਓ। ਕਹਿੰਦਾ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਉਹ ਗਾਲਾਂ ਕੱਢਣ ਲੱਗ ਪਿਆ, ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ। ਤੇ ਬਸ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ ਸੀ ਕਿ ਇੱਥੇ ਨਹੀਂ ਐਗਜ਼ੈਂਪਸ਼ਨ ਹੈਗੀ, ਮੈਂ ਫਾਲਤੂ ਨੂੰ ਕੁਝ ਨਹੀਂ ਬੋਲਦੀ ਸੀਗੀ, ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਲੱਗ ਪਿਆ। ਪਰ
ਮੈਮ, ਤੁਹਾਡੇ ਨਾਲ ਮਿਸਬਿਹੇਵ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਕੀ ਚਾਹੁੰਦੇ ਕੀ ਹੋ? ਸਰਕਾਰ ਤੋਂ ਕੀ ਮੰਗ ਕਰਦੇ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ
ਜੋ ਉੱਤੇ ਬਣਦੀ ਕਾਰਵਾਈ
ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ, ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉੱਥੇ ਭੱਜ ਗਏ ਨੇ?
ਉਹ ਬੈਰੀਕੇਡ ਤੋਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ, ਬੈਰੀਕੇਡ ਸਾਈਡ ਕਰਕੇ ਉਹ ਚੱਲ ਗਏ।
ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਵੀ ਕੌਣ ਸੀ, ਕਿੱਥੇ ਦੇ ਰਹਿਣ ਵਾਲੇ ਸੀ?
ਨਹੀਂ ਸਰ, ਮੈਨੂੰ ਨਹੀਂ ਪਤਾ ਸੀਗਾ।
ਮੈਡਮ, ਦੇਖਿਆ ਜਾਵੇ ਜਦੋਂ ਹੈ ਤੁਸੀਂ ਉਹਨਾਂ ਤੋਂ ਪੈਸੇ ਮੰਗਣ ਦੀ ਕੀਤੀ, ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥਾਪਾਈ ਵੀ ਉਹਨੇ ਕੀਤੀ ਹੈਗੀ ਸੀ ਉਹਨੇ?
ਹਾਂਜੀ ਸਰ, ਉਹ ਬਹੁਤ ਰੂਡਲੀ ਬੋਲਦੇ ਸੀਗੇ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ, ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ, ਤੁਸੀਂ ਇਦਾਂ ਨਾ ਕਰੋ, ਤੁਸੀਂ ਆਫਿਸ ਆ ਕੇ ਗੱਲ ਕਰ ਲਓ, ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲੇ।
ਤੇ ਮੈਮ, ਜਦੋਂ ਇਹ ਇਕੱਲਾ ਹੀ ਉਤਰਿਆ ਸੀ, ਇਹਦੇ ਨਾਲ ਹੋਰ ਬੰਦੇ ਵੀ ਸੀਗੇ ਜੀ?
ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੀ, ਉਹ ਸਾਰੇ ਉਤਰੀ ਸੀ।
ਤੇ ਆਪਣਾ ਮੈਡਮ, ਜਾਂਦੇ ਹੋ ਕੋਈ ਆਪਣਾ ਪੈਸੇ ਵਗੈਰਾ ਦੇ ਕੇ ਗਏ ਤੁਹਾਨੂੰ?
ਨਹੀਂ ਸਰ, ਕੁਝ ਨਹੀਂ ਦੇ ਕੇ ਗਏ।
ਯਾਨੀ ਧੱਕਾ ਕਰਕੇ ਗਏ ਹੈਗੇ ਆ।
ਹਾਂਜੀ ਸਰ।
ਨਾਲ ਨਾਲ ਇਹ ਵੀ ਦੇਖਿਆ ਜਾਣੀ ਆਪਣਾ ਬੈਰੀਕੇਡ ਵੀ ਯਾਨੀ ਚੱਕ ਕੇ ਗਏ ਹੈਗੇ ਉਹ।
ਫੋਨ ਵੀ ਤੋੜ ਗਏ ਜੀ ਉਹ।
ਬੂਮ ਵੀ ਤੋੜ ਕੇ ਗਏ, ਬੈਰੀਕੇਡ ਸਾਈਡ ਕਰਕੇ ਆਪਣੇ ਆਪ ਹੀ ਉਹ ਚਲ ਗਿਆ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਊਗੀ ਇਸ ਮਾਮਲੇ 'ਚ?
ਹਾਂਜੀ ਸਰ, ਕੀਤੀ ਜਾਵੇ।
ਤਾਂ ਲੜਕੀ ਰੋ ਰੋ ਕੇ ਦੱਸ ਰਹੀ ਹੈ ਕਿ ਉਸ ਨਾਲ ਕਿਵੇਂ ਬਦਤਮੀਜ਼ੀ ਹੋਈ ਹੈ। ਖੈਰ, ਅਕਸਰ ਹੀ toll plaza ਤੇ ਇਸ ਤਰ੍ਹਾਂ ਦੇ ਸੀਨ ਵੇਖਣ ਨੂੰ ਮਿਲਦੇ ਨੇ। ਕਈ ਵਾਰ ਟੂਲ ਵਾਲੇ ਗਲਤ ਬੋਲਦੇ ਨੇ, ਜੋ ਸਾਰੇ ਇਕੱਠੇ ਹੋ ਕੇ ਲੋਕਾਂ ਨਾਲ ਕੁੱਟਮਾਰ ਕਰਦੇ ਨੇ, ਤੇ ਕਈ ਵਾਰ ਆਮ ਲੋਕ ਵੀ ਗਲਤ ਹੁੰਦੇ ਨੇ। ਤੇ ਹੁਣ ਇਸ ਥਾਂ ਤੇ Shiv Sena ਪ੍ਰਧਾਨ ਜਾਂ ਟੂਲ ਵਾਲੇ, ਇਹ ਤਾਂ ਜਾਂਚ ਵਿੱਚ ਪਤਾ ਲੱਗੇਗਾ, ਪਰ ਟੂਲ ਵਾਲਿਆਂ ਦਾ ਇਤਿਹਾਸ ਬਿਲਕੁਲ ਸਹੀ ਨਹੀਂ। ਜੇਕਰ ਕੋਈ ਆਮ ਇਨਸਾਨ ਕੋਈ ਵੀ ਸਵਾਲ ਟੂਲ ਤੋਂ ਪੁੱਛ ਲਵੇ ਤਾਂ ਅੱਗੋਂ ਲੜਾਈ ਕਰਨ ਲਈ ਪੈਂਦੇ ਨੇ, ਜਿਸ ਕਾਰਨ ਆਮ ਲੋਕ ਚੁੱਪ ਕਰਕੇ ਨਿਕਲਣਾ ਸਹੀ ਸਮਝਦੇ ਨੇ ਲੜਾਈ ਨਾਲੋਂ। ਤਾਂ ਇਸ ਖਬਰ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।